ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਸਾਰੇ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਅੱਜ ਬਹੁਤ ਹੀ ਜ਼ਿਆਦਾ ਰੌਣਕ ਲੱਗ ਗਈ ਆ, ਬਹੁਤ ਜ਼ਿਆਦਾ, ਬਹੁਤ ਮੁੰਡੇ ਆ ਗਏ ਅੱਜ। ਦੇਖੋ, ਭਰਮਾਰ ਹੀ ਹੋਈ ਪਈ ਆ ਮੁੰਡਿਆਂ ਦੀ। ਸਹਿਜ, ਅੱਜ ਵਧੇ ਬੰਦੇ ਆਪਣੇ ਕਿ ਨਹੀਂ?
ਹਾਂ, ਵਧੇ, ਵਧੇ ਅੱਜ।
ਵਾਹਵਾ ਹੀ ਆਉਣ ਲੱਗ ਪਏ ਆ ਨਾ ਹੁਣ। ਠੀਕ ਆ ਜੀ, ਆਪਾਂ ਵੀ ਲੇਟ ਹੋ ਗਏ ਥੋੜ੍ਹਾ ਜਿਹਾ ਤੇ ਹੁਣ ਆਪਾਂ ਮਾੜਾ ਵਾਰਮ ਅਪ ਕਰਕੇ ਇਹਨਾਂ ਦੇ ਨਾਲ ਹੀ ਚੱਲੂ ਕੰਮ। ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਜੀ? ਉਮੀਦ ਆ ਠੀਕ ਠਾਕ ਹੋਵੋਗੇ। ਤੇ ਅੱਜ ਸਾਡੇ ਕੈਂਪ ਦਾ ਚੌਥਾ ਦਿਨ ਆ ਤੇ ਅੱਜ ਬਾਬੇ ਦੀ ਕਿਰਪਾ ਨਾਲ ਪੂਰੀ ਰੌਣਕ ਲੱਗ ਗਈ ਆ। ਤੁਹਾਨੂੰ ਦਿਖਾਉਣੇ ਆ ਕਿੱਦਾਂ ਅੱਜ ਤਾਂ ਮੁੰਡੇ ਹੀ ਮੁੰਡੇ ਹੋਏ ਪਏ। ਵੇਖੋ ਜੀ, ਮੀਂਹ ਆਇਆ ਪਿਆ ਅੱਜ। ਸਹਿਜ, ਸਤਿ ਸ੍ਰੀ ਅਕਾਲ ਕਰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਕੀ ਹਾਲ ਆ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਕੋਚ ਸਾਹਿਬ, ਬੜੀਆਂ ਰੌਣਕਾਂ ਲਾਈਆਂ ਅੱਜ, ਕੀ ਗੱਲ?
ਮੈਂ ਕਿਹਾ ਜੀ, ਦੇਖ ਲਓ ਤੁਹਾਨੂੰ।
ਕਿਰਪਾ ਹੋ ਗਈ ਬਾਬੇ ਦੀ।
ਬਾਬੇ ਦੀ ਕਿਰਪਾ ਹੋ ਗਈ।
ਕੱਲ੍ਹ ਥੋੜ੍ਹੇ ਸੀ, ਅੱਜ ਵਾਹਵਾ ਆ ਗਿਆ ਨਾ।
ਭਾਈ ਵਿੱਚ ਹੋ ਜਾਂਦੀ ਆ।
ਹੋਰ ਪਤਾ ਨਹੀਂ ਕੀ ਕੁਛ।
ਤੂੰ ਕਹ ਜਿਹਦੇ ਕੋਲ ਹੋਊਗੇ ਪੈਸੇ ਉਹ ਖਾਊਗਾ ਕਹਿ।
ਸਰ ਜੀ, ਅੱਜ ਇਹ ਭੱਜ ਨਹੀਂ ਹੁੰਦਾ ਹੈਗਾ। ਸਰ ਜੀ, ਇਹਦੀ ਟਰਬੋ ਪਾਟ ਗਈ। ਸਰ ਜੀ, ਇਹਦੀ ਟਰਬੋ ਪਾਟ ਗਈ।
ਹੋ।
ਉਧਰ ਆ ਕੁੱਤਾ।
ਉਹ ਅਗਲੇ ਦੀ ਚੱਲ
ਸਹਿਜ, ਏਦਾਂ ਨਾ ਕਰ।
ਉਹਨਾਂ ਨੂੰ ਕਹਿੰਦਾ ਮੇਰੀ ਇੰਨੀ ਕੁ ਸਪੀਡ ਸਹੀ ਆ ਪਿਛਲੇ।
ਇਹ ਮੇਨ ਆ ਬੰਦਾ, ਵੇਖ ਲੈ।
ਕਹਿੰਦਾ ਉਹ ਜ਼ਿਆਦਾ ਤਾਂ ਨਾ ਭੱਜਾ।
ਇਹਦੀ ਵੀਡੀਓ ਦੇਖ ਕੇ ਆਉਂਦੇ ਬੰਦੇ, ਵੇਖ ਲੈ।
ਆਹੋ ਭਾਜੀ, ਇਹਦਾ ਬਹੁਤ ਪੁੱਛਿਆ ਬੰਦਿਆਂ ਨੇ। ਉਹ ਜਿਹੜੇ ਏਕਮ ਫੂਡ ਪੁਆਇੰਟ ਵਾਲੇ ਕਹਿੰਦੇ ਮੋਟੇ ਦੇ ਫੈਨ ਆ।
ਸਰ ਜੀ, ਸਹਿਜ ਸਹੀ ਨਹੀਂ ਕੁੱਪੇ ਲਾਉਂਦਾ।
ਨਹੀਂ, ਸਹੀ ਆ, ਸਹੀ ਆ, ਬਹੁਤ ਵਧੀਆ ਸ਼ਾਬਾਸ਼, ਉਹਦੀ ਨਹੀਂ ਗੱਲ ਸੁਣਨੀ।
ਤੂੰ ਫਿੱਟ ਵਾ ਇਸ ਟਾਈਮ, ਲਾਲਾ ਤੇ ਐਵੇਂ ਫੋਸੀ ਆ। ਤਸੱਲੀ ਕਰਾਉਂਦਾ ਯਾਰ। ਨਹੀਂ ਕਰਾਉਂਦਾ ਤਸੱਲੀ ਭਾਜੀ। ਸਹਿਜ ਕਹਿੰਦਾ ਤਸੱਲੀ ਨਹੀਂ ਕਰਾਉਂਦਾ ਕੋਚ।
ਤਸੱਲੀ ਨਹੀਂ ਹੁੰਦੀ? ਫੁੱਲ। ਫੁੱਲ। ਰਾਤ ਨਹੀਂ ਹੁੰਦੀ।
ਤੂੰ ਏਦਾਂ ਕਾਹਤੋਂ ਕਿਹਾ ਸੀ?
ਓਏ ਆ ਜਾਓ।
ਕੋਈ ਨਹੀਂ, ਕੋਈ ਨਹੀਂ, ਜਦੋਂ ਸਾਹ ਚੜ੍ਹ ਗਿਆ ਦੱਸ ਦਿਓ ਤੁਸੀਂ।
ਓਏ।
ਬਹਿ ਜਿਓ ਭਰਾਵਾ ਆ।
ਸਹਿਜ, ਹੁੰਦੀ ਤਸੱਲੀ?
ਹੋ ਗਈ ਚੰਗਾ, ਦੱਸ।
ਕਿੰਨੀ ਕੋਈ ਬੋਲ ਕੇ ਦੱਸ।
ਵਾਧੂ।
ਕਿੰਨੀ ਕੁ ਏਦਾਂ ਦੱਸ ਦੇ।
ਸਰ ਜੀ, ਸਰ ਜੀ, ਇਹ ਕੱਲ੍ਹ ਕਿੰਨੇ ਵਜੇ ਗਿਆ?
ਕੱਲ੍ਹ 7 ਵਜੇ।
ਅੱਜ 8 ਵਜੇ ਘੱਲਣਾ ਇਹਨੇ, ਕੌਣ ਨਹੀਂ ਕਰਨਾ ਘਰੇ ਜਾ ਕੇ ਜੀ।
ਐਵੇਂ ਕਹੀ ਜਾਂਦਾ ਬਸ।
ਆਹੋ, ਕੱਲ੍ਹ ਤਾਂ ਪੱਜ ਸੀਗਾ ਜੀ, ਟਰੈਕਟਰ ਲੈ ਕੇ ਜਾਣਾ, ਅੱਜ ਕੀ ਕਰਨਾ?
ਅੱਜ ਮੈਂ ਕੋ ਕਿਹਾ ਵਾ?
ਟਿਊਸ਼ਨ ਜਾਣਾ ਇਹਦਾ।
ਸਰ ਜੀ ਨਹਾਉਂਦਾ ਵੀ ਨਹੀਂ ਆ, ਵੇਖੋ ਟੀ-ਸ਼ਰਟ।
ਹੋ।
ਇਹ ਧੋ ਯਾਰ।
ਚੱਲ, ਕੁੱਪਾ ਲਾ। ਫਿਰ ਮੈਂ ਚੱਲਦਾ ਵਾ ਤੂੰ ਤੀਜਾ ਫਿਰ ਚੌਥਾ ਲੱਗਣਾ।
ਹਾਂ ਸਰ ਜੀ, ਆ ਵੇਖ ਲਓ, ਗਾਲ ਕੱਢੀ ਸਹਿਜ ਨੇ ਮੈਨੂੰ।
ਨਹੀਂ ਕੱਢੀ ਗਈ, ਐਵੇਂ ਮਾਰਦਾ। ਨਹੀਂ ਕੱਢੀ ਗਈ, ਨਹੀਂ ਕੱਢੀ ਗਈ, ਲਾਲਾ ਝੂਠ ਮਾਰਦਾ।
ਚੱਲ, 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 ਚੱਲ।
ਸਰ ਜੀ, ਮੈਂ ਇਹਨੂੰ ਝੋਟਾ ਗਿਆ।
ਉਧਰ ਹੁਣ ਆ ਇੱਥੇ। ਚੱਲ।
ਬਹੁਤ ਤਸੱਲੀ ਹੁੰਦੀ ਇਹ ਚ। ਚੱਲ ਚੱਲ ਭਾਜੀ, ਹੌਲੀ ਹੌਲੀ, ਕੋਈ ਨਾ।
ਚੱਲ, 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 ਚੱਲ। ਚੱਲ, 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 ਚੱਲ। ਚੱਲ ਝੋਟਿਆ ਚੱਲ। ਲਾ ਲਾ ਬਦਨੀਤਾ, ਲਾ ਲਾ ਬਦਨੀਤਾ, ਸਹਿਜ।
ਹੌਲੀ ਹੌਲੀ ਜੋਤੇ, ਥੋੜ੍ਹਾ ਜਿਹਾ ਨਾਲ ਰਲ ਲੈ।
ਭੱਜ, ਭੱਜ ਤੇਜ਼।
ਨਾਲ ਰਲ, ਨਾਲ।
ਹੋਰ ਤੂੰ ਕਿ ਸਹਿਜ ਹੁਣ ਮੋਟਰਸਾਈਕਲ ਤੇ ਹੋ ਜਾਵੇ। ਤੂੰ ਕਿ ਹਾਥੀ ਲੰਘ ਜਾਂਦੇ ਆ। ਕੌਣ ਲੰਘ ਜਾਂਦਾ?
ਸਰ ਜੀ, ਵੇਖ ਲਓ, ਮੈਨੂੰ ਕੁੱਤਾ ਕਹਿੰਦਾ। ਸਰ ਜੀ, ਪੜ੍ਹਾਈ ਦੇ ਵਿੱਚ ਜ਼ੀਰੋ ਆ ਇਹ, ਜ਼ੀਰੋ।
ਹੌਲੀ ਹੌਲੀ ਯਾਰ, ਆਪ ਸਹਿਜ ਉਹਨਾਂ ਨਾਲ ਲੈ ਜੇ, ਨਾਲ ਰਲ ਜਾ, ਇੱਕ ਵਾਰੀ ਰਲ ਜਾ ਵਿੱਚ। ਰਲ ਜਾ ਇੱਥੇ।
ਓਏ ਸਾਹਿਬ ਛੁੱਟੀ ਲੈ ਕੇ ਹੋਏ ਇਹਦੇ ਵਾਲੇ। ਚੱਲ ਕੋਈ ਨਾ, ਲਾ ਦੇ ਇੱਥੋਂ ਹੀ।
ਕੁੱਪੇ ਦੇ ਅੰਦਰ ਅੰਦਰ ਰਹਿਣਾ।
ਚੱਲ ਭਾਜੀ।
ਮੂੰਹ ਆਉਣ ਨੂੰ ਰੱਖਣਾ ਬਿੱਲਿਆ। ਹਾਂ, ਤੇਜ਼ ਹੋ ਜਾ, ਮਗਰ ਚੜ੍ਹਿਆ ਆ ਪੀਤਾ, ਲੱਪੜ ਮਾਰੀ ਪੀਤੇ। ਆ ਜਾਓ, ਆ ਜਾਓ, ਦੂਜੇ ਸਾਈਡ ਵਾਲੇ। ਨਾਲ ਹੀ ਆ ਜਾਓ।
ਮੈਂ ਵੀ ਆ ਗਿਆ ਮਗਰੇ। ਸਹਿਜ ਫੜ ਫੋਨ ਓਏ, ਮੈਂ ਸੈੱਟ ਲਾਵਾਂ ਉਹਦਾ। ਭੱਜਿਆ, ਭੱਜਿਆ ਬਾਈ, ਤੇਰੀ ਵਾਰੀ ਆ ਜਾਣੀ ਆ। ਬੰਦ ਕਰ ਦੀਂ ਫੇਰ, ਭੱਜ ਕੇ ਆ ਜਾ। ਏਦਾਂ ਹੀ ਫੜ ਲੈ, ਇੱਧਰ ਦੀ ਆ, ਉੱਤੋਂ ਦੀ ਆ, ਉੱਤੋਂ ਦੀ ਆ। ਏਦਾਂ ਫੋਨ ਫੜ ਕੇ ਨਾ, ਏਦਾਂ ਸਾਰੇ ਘੁਮਾਉਣਾ ਮੁੰਡੇ ਜਿੱਦਾਂ ਜਾਂਦੇ, ਠੀਕ ਆ ਪੁੱਤ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਖਿੱਚ ਕੇ ਬਾਹਰ ਆ, ਤੇਜ਼।
ਗੱਡੀ ਕਾਹਤੋਂ ਰੁਕਦੀ ਆ?
ਗੱਡੀ ਖਰਾਬ ਆ, ਬਦਲੀ ਹੋਣ ਵਾਲਾ।
ਚੱਲ, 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 ਪੱਟਾ ਨੂੰ।
ਭਾਜੀ, ਆ ਗਈ।
ਚੱਲ, ਚੱਲ।
ਕਿੱਦਾਂ ਕੋਚ ਸਾਹਿਬ ਜੀ? ਕਿੱਦਾਂ ਕੋਚ ਸਾਹਿਬ ਜੀ, ਵਧੀਆ?
ਹਾਂ, ਹਾਂ, ਵਧੀਆ ਜੀ, ਤੂੰ ਸੁਣਾ?
ਠੀਕ ਆ।
ਕੋਚ ਸਾਹਿਬ ਨੂੰ ਚਾਹ ਪੁੱਛੀ।
ਨਹੀਂ, ਲੈ ਕੇ ਆਉਣੀ ਆ ਹਜੇ।
ਲੈ ਕੇ ਕਦੋਂ ਆਉਣੀ?
ਆਲੇ ਦੁਆਲੇ ਹੋ, ਆਲੇ ਦੁਆਲੇ।
ਤੇਜ਼ ਹੋ ਜਾ।
ਆ ਗੁਰਜ ਵਿਖਾ ਭਾਜੀ ਦੇ ਮੋਢੇ ਤੇ ਰੱਖਿਆ ਕਿੱਦਾਂ ਫਿਰਦਾ।
ਮੈਂ ਕਿਹਾ।
ਦੱਸ ਕੋਚ ਸਾਹਿਬ ਦੀ ਤਾਰੀਫ ਕਰ ਮਾੜੀ ਜਿਹੀ।
ਵਧੀਆ ਵਧੀਆ, ਕੋਚ ਸਾਹਿਬ ਜੀ ਪੂਰੀ ਲੰਬ ਕਢਾ ਦਿੰਦੇ ਆ।
ਚੱਲ ਫੇਰ ਸੈੱਟ ਆ ਗਿਆ ਤੇਰਾ, ਹੁਣ ਭੱਜ।
ਜਦ ਪੈਂਦੀ ਓਦਾਂ ਕਿੱਦਾਂ ਹੁੰਦੀ, ਦੱਸ ਦੇ।
ਸਟਾਰਟ ਕਰ।
ਨਹੀਂ, ਇੱਥੋਂ ਦੱਸ।
ਜਦੋਂ ਪੈਂਦੀ ਆ ਉਦੋਂ ਵੀ ਦੱਸ ਕਿੱਦਾਂ ਹੁੰਦੀ ਆ।
ਉਦੋਂ ਚੀਕਾ ਕਢਾ ਦਿੰਦਾ ਕੋਚ।
ਕਿੱਧਰ ਨੂੰ ਲਾ ਦੇਣ ਲੱਗਾ?
ਕਢਾਈਏ ਚੀਕ?
ਨਹੀਂ ਨਹੀਂ, ਹਜੇ ਬਚਾਅ ਵਾ।
ਚੱਲ ਚੱਲ ਫਿਰ।
ਚੱਲ ਚੱਲ, 911 911।
ਹਾਂ, ਤੇਜ਼ ਹੈ, ਬਹੁਤ ਵਧੀਆ ਸਪੀਡ ਅੱਜ।
ਅੱਜ ਤੇਜ਼ ਲਾਏ ਨੇ।
ਚੱਲ ਸਿੱਧੂ।
ਇਹਨੂੰ ਪਾਣੀ ਇਹਨੇ ਸਾਰਿਆਂ ਦਾ ਪੀ ਜਾਣਾ ਫੇਰ।
ਮੈਂ ਮੋਟਰਸਾਈਕਲ ਫਿਰ ਸਟਾਰਟ।
ਭਰਾਵਾ, ਆਪਣਾ ਲਿਆਇਆ ਕਰ ਆਪਣਾ ਪਾਣੀ।
ਜਾ ਹੁਣ ਚਾਹ ਲੈ ਕੇ ਆ ਫਿਰ ਭੱਜ।
ਚੱਲ।
ਓਏ
ਚੱਲੇ ਜਾ।
ਪਾਣੀ।
ਆ ਲਾਲਾ ਝੱਕਦਾ ਲੂਤੀ।
ਨਾ ਸਰ ਜੀ, ਇਹ ਤੁਹਾਡੇ ਲਈ ਚਾਹ ਲੈ ਕੇ ਆਉਂਦੇ ਆ।
ਆਹੋ।
ਉਹ ਬਾਅਦ ਚੋਂ ਠੰਡੀ ਹੋ ਜਾਂਦੀ ਆ।
ਕੋਈ ਨੀ, ਮੈਂ ਉਦੋਂ ਹੀ ਪੀ ਲਿਆ ਕਰਨੀ ਆ।
ਆਹੋ, ਕੋਈ ਨਹੀਂ।
ਚੱਲ ਭੱਜਣ, ਨਾਲੇ ਚਾਹ ਲੈ ਕੇ ਆ, ਨਾਲੇ ਪਾਣੀ ਲੈ ਕੇ ਆ ਉਹਦੇ ਪੀਣ ਨੂੰ।
ਬੋਤਲ ਭਰ ਕੇ ਲਿਆਈ ਵੱਡੀ।
ਲੈ ਆ ਮੋਟਰਸਾਈਕਲ।
ਆ ਜਾਓ ਪਹਿਲੇ ਸੈੱਟ ਵਾਲੇ।
ਲਾਲਾ ਤੇ ਕਲੇਸ਼ ਆ।
ਬਾਂਦਰ ਆ ਗਏ।
ਹੈਂ?
ਬਾਂਦਰ।
ਲੜਾਈ ਦਾ ਘਰ ਹੀ ਇਹ।
ਉਹੀ ਸਾਲਾ।
ਤੇਰੇ ਨਾਲ ਵਾਹਵਾ ਲੱਗਦਾ ਨਾ ਇਹ। ਤੂੰ ਕਹੇ ਜੋ ਫਿੱਟ ਹੋ ਜਾਂਦਾ ਬੰਦਾ ਲੱਗਦਾ ਹੀ ਆ ਨਾ।
ਹੂੰ।
ਫਿੱਟ ਆ ਤੂੰ ਇਸ ਟਾਈਮ?
ਹੂੰ।
ਕਿੰਨਾ ਕੁ?
ਵਾਧੂ।
ਛੱਡਣੀਆਂ ਲਾਲੇ ਹੁਣਾਂ ਦੇ ਐਤਕੀ। ਛੱਡਣੀਆਂ ਕਿ ਨਹੀਂ?
ਛੱਡਾਂਗੇ ਛੱਡਾਂਗੇ।
ਇਹ ਜੱਟ ਦਾ ਮੋਟਰਸਾਈਕਲ ਵੇਖ ਲੈ ਇੱਕ ਵਾਰੀ। ਜੱਟ ਦਾ ਵਾ।
ਮੇਰਾ ਹੀ ਆ।
ਉਹ ਮਗਰ ਵੇਖ ਲੈ ਕੀ ਬੰਨ ਦਿਆ ਈ। ਹੈਂ?
ਇਹ ਲਾ ਲਾਂਗੇ।
ਪੂਰਾ ਬਣਿਆ ਪਿਆ ਵੇਖ ਲਓ, ਤਸੱਲੀਆਂ ਹੋ ਗਈਆਂ ਈ। ਆਪਣਾ ਵੀ ਸੈੱਟ ਆ ਗਿਆ ਹੁਣ।
ਚਲੋ ਚਲੋ, ਹੱਥ ਥੱਲੇ। ਚਲੋ ਚਲੋ ਵੱਡੇ, ਚਲੋ।
ਚਲੋ ਚਲੋ, ਮੈਂ ਆਉਣਾ ਮਗਰ, ਮੈਂ ਇੱਕ ਵੀਡੀਓ ਸ਼ੂਟ ਕਰਨੀ ਆ। ਚਲੋ ਚਲੋ। ਭਾਜੀ, ਕਿੱਦਾਂ ਲੱਗ ਗਈਆਂ ਰੌਣਕਾਂ?
ਹਾਂ, ਦਾਨਾ ਪੂਰਾ।
ਕਿੱਦਾਂ, ਕੀ ਕਹਿਣਾ ਚਾਹੋਗੇ ਕੁਛ ਕਿ ਨਹੀਂ?
ਮੈਂ ਕਹਿੰਦਾ ਬਹੁਤ ਵਧੀਆ ਬੱਚਿਆਂ ਦਾ ਵਧੀਆ ਹੋ ਗਿਆ।
ਬੱਚੇ ਪਹਿਲਾਂ ਆਉਂਦੇ ਸਾਡੇ ਨੂੰ, ਸਾਡੇ ਨੂੰ ਪਹਿਲਾਂ ਉੱਠ ਕੇ ਆ ਜਾਂਦੇ, ਪਹਿਲਾਂ ਬੈਠੇ ਹੁੰਦੇ ਕੋਚ ਨੂੰ ਆ ਕੇ।
ਨਹੀਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ।
ਕੋਈ ਸਾਹਿਬ, ਨਿਆਣੇ ਪਹਿਲਾਂ ਆਉਂਦੇ ਆ ਨਾ ਸਾਡੇ ਨੂੰ।
ਹਾਂਜੀ, ਪਹਿਲਾਂ 5 ਵਜੇ। ਆ ਦੇਖ ਲੈ ਹਰਮਨ, ਨਾਲੇ ਕੋਚ ਸਾਹਿਬ ਨੂੰ ਵੀ ਲਿਆਂਦਾ ਵੇ।
ਆਹ ਵੇਖ ਲਾ, ਸਹਿਜ ਨੂੰ ਸਾਰੇ ਮਾੜਾ ਕਹਿੰਦੇ, ਵੇਖ ਚਾਹ ਸਾਰਿਆਂ ਨੂੰ ਜ਼ਿਆਦੀ ਚਾਹ।
ਚੱਲ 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 ਜਾ।
ਕਿਉਂ, ਕਿੱਦਾਂ ਫੇ ਚਾਹ ਕਿਹਦੇ ਲਈ ਆਈ ਆ?
ਇਹ ਕੋਚ ਸਾਹਿਬ ਲਈ।
ਲਾਲੇ ਲਈ ਨਹੀਂ ਗਈ?
ਨਹੀਂ, ਲਾਲੇ ਨੇ ਕੀ ਕਰਨੀ ਪੀ ਕੇ ਚਾਹ। ਦਵਾ ਜੀ ਚਾਹ ਪੀਣੀ?
ਨਹੀਂ ਤੇ ਕੱਲੇ ਕੋਚ ਨਹੀਂ।
ਤੂੰ ਕਹੇ ਤੁਸੀਂ ਵੀ ਪੀ ਲਓ।
ਤੁਸੀਂ ਪੀ ਲਓ।
ਮੈਂ ਪੀਂਦਾ ਨਹੀਂ ਯਾਰ।
ਤੂੰ ਕਹੇ ਤੁਸੀਂ ਕੀ ਪੀਂਦੇ ਆ?
ਐ ਕਾੜਾ ਪੀਦਾ ਸਵੇਰੇ।
ਕਾੜਾ, ਐਪਲ ਵਿਨੇਗਰ। ਕਹਿ ਐਪਲ ਵਿਨੇਗਰ।
ਮੈਂ ਨਹੀਂ ਕਹਿਣਾ।
ਕਿਉਂ?
ਕਹਿ ਦੇ।
ਲਾਲੇ, ਤੇਰੇ ਲਈ ਚਾਹ ਆ ਗਈ ਓਏ। ਲਾਲੇ, ਚਾਹ ਲੈ ਆ ਤੇਰੇ ਲਈ।
ਇੱਧਰ ਆ ਮੈਂ ਸਹਿਜ।
ਓਏ ਉਹ ਲਾਲੇ ਸਾਦਾ ਚਾਹ ਸਾਦਾ ਲਾਲਾ।
ਲਾਲੇ ਨੂੰ ਹੋਰ ਕੁਝ ਦਿੰਦੇ ਆ।
ਲਾਲੇ ਨੂੰ ਕੀ ਦੇਣਾ ਵਾ? ਉਹ ਚਾਹ ਲਾਲਾ ਚਾਹ ਮੰਗੀ ਜਾਂਦਾ ਵਾ। ਲੋ ਵੀ ਜੱਟ, ਤੇਰਾ ਵਾ ਤੇਲ ਪਵਾ ਕੇ ਦੇਣਾ ਤੂੰ ਕਿ ਮੋਟਰਸਾਈਕਲ 'ਚ ਤੂੰ ਕਹਿ ਇਹਨੂੰ।
ਕੁੱਤਾ ਭੌਂਕੀ ਜਾਂਦੇ।
ਲਾਲੇ, ਕੀ ਤੈਨੂੰ ਸ਼ਰਧਾਈ ਪੈ ਗਈ ਅੱਜ?
ਉਹ ਤੇਰੀ ਵੱਜ ਜਾਣੀ ਆ ਮੇਰੇ।
ਉਹ ਮੰਗਦਾ ਲਾਲੇ, ਚੇਂਜ ਹੋ ਗਿਆ ਸੈੱਟ। ਲਾਲੇ, ਤੇਰੇ ਲਈ ਬ੍ਰਹਮੀ ਆਉਂਦੀ ਓਏ।
ਬ੍ਰਹਮੀ ਨਹੀਂ, ਅੱਜ ਗਰੁੱਪ 'ਚ ਕਰ ਦੇਣਾ NRI 'ਚ।
ਕਰ ਦੇਣਾ, ਕਰ ਦੇਣਾ ਆਪਾਂ। ਮੁੰਡੇ ਤਿਆਰ ਆ ਕਹਿੰਦੇ ਸ਼ਰਧਾਈ ਰਗੜਨ ਨੂੰ। ਸਹਿਜ ਰਗੜੂੰਗਾ ਕਿ ਨਹੀਂ?
ਆਇਆ ਫੇ।
ਆ ਵੇਖ, ਘੋਟਣੇ ਵਰਗਾ ਤਾਂ ਸਾਡਾ ਬੰਦਾ ਹੀ ਆ।
ਦੂਜਾ ਘੋਟਣਾ ਮੈਂ। ਓਏ ਓਏ, ਕਿਉਂ?
ਸੈੱਟ ਹੋ ਗਿਆ ਚੇਂਜ।
ਲੋਦੜ ਹੋ ਗਿਆ।
ਕੋਈ ਸਭ ਚੜ੍ਹ ਕੇ ਆ ਅੱਜ।
ਦੋ ਤਿੰਨ।
ਦੋ ਹੀ ਲਾਏ, ਮੈਂ ਵੀ ਦੋ ਹੀ ਕਹਿਣਾ।
ਸਹਿਜ ਝੋਟਾ ਸਹਿਜ, ਤੂੰ ਬੱਕਰੀ ਬਣ ਗਿਆ ਅੱਜ। ਨੰਬਰ ਵੀ ਤੇਰੇ 230। ਇਹ ਝੂਠਾਂ ਦੀ ਪੰਡ ਆ ਭਾਜੀ।
ਹਾਂ, ਇਹ ਕਹਿੰਦੇ ਮੇਰੇ ਆਏ 430।
ਤੂੰ 430 ਨਹੀਂ, ਤੂੰ 420 ਬੰਦਾ। ਤਸੱਲੀਆਂ ਪੂਰੀਆਂ। ਭੱਜ ਗਿਆ, ਭੱਜ ਕੇ ਸਹਿਜ, ਇੱਧਰ ਰੱਟਾ ਪੈ ਗਿਆ ਈ ਉਹ। ਏਦਾਂ ਹੀ ਆ ਜਾ, ਏਦਾਂ ਹੀ। ਖੜ ਗਏ ਈ ਸਾਰੇ।
ਜਿਹਨੇ ਲਾਉਣੇ ਇੱਧਰ ਆ ਜਾਓ।
ਜਿਹੜੇ ਸ਼ੇਰ ਜੀਂਦੇ ਇੱਧਰ ਆਇਓ, ਬਾਕੀ ਗੁਫਾ 'ਚ।
ਇਹ ਮਿਹਨਤ ਲਾਊਗਾ ਹੈ ਨਾ, ਸਾਰੇ ਸੈੱਟ ਲਾਊ, ਅਸੀਂ ਲਾਉਣੀ ਨਹੀਂ ਤੇ ਅਸੀਂ ਸਟੇਡੀਅਮ ਤੇ ਬਹਿ ਜਾਣਾ।
ਚੱਲ ਇੱਧਰ, ਚਪਲਾਂ ਲਾ ਕੇ ਆ। ਚਪਲਾਂ ਬੜੀ ਛੇਤੀ ਪਾਉਣਾ ਹੈਂ? ਤੇਰੇ ਜ਼ਿਆਦੀਆਂ ਬੂਟ ਪਾ ਕੇ ਆਇਆ ਕਰ।
ਜੇ ਇਹ ਮਿਹਨਤ ਕਰ ਲੂਗਾ ਕੋਚ ਦੀ ਤੇ ਫੇਰ ਤਾਂ ਵੀ ਕੋਈ ਗੱਲ ਨਹੀਂ।
ਕਿੱਦਾਂ?
ਜਿੱਦਾਂ ਉਦਣ ਕੀਤੀ ਸੀ।
ਛੱਡ ਦੂੰਗੇ ਪੁੱਛ।
ਛੱਡ ਦੂੰਗੇ।
ਜਾ ਲਾਗੇ ਪੈਰੀਂ ਹੱਥ ਲਾ ਕੇ ਕਹੀਦਾ ਹੁੰਦਾ।
ਸੋਟੀ ਵਰ ਜਾਣੀ ਮੈਂ।
ਨਹੀਂ ਨਹੀਂ, ਕਹਿ ਸਹੀ ਤੂੰ, ਮਾੜਾ ਤਰਲਾ ਜਿਹਾ ਪਾ, ਤਰਲਾ ਜਿਹਾ ਪਾ, ਤਰਲਾ ਜਿਹਾ ਤੇ ਪਾ ਮਾੜਾ, ਤੂੰ ਕਹਿ ਛੱਡ ਦੋ ਅੱਜ ਕਿੱਦਾਂ?
ਤੇ ਕੀ ਕਰਨਾ ਤੂੰ?
ਕੌਣ ਹੈ?
ਆ ਢਿੱਡ ਤੇਰਾ ਘਟ ਜੂ, ਚੰਗਾ ਮਾੜਾ ਜਿਹਾ।
ਮਾੜਾ ਉਹ ਫੇਰ ਬਸ ਬਸ ਹੋ ਜਾਣੀ।
ਤੂੰ ਕਹਿ ਤੁਸੀਂ ਤਾਂ ਕਰਦੇ ਧੱਕਾ।
ਆਹੋ।
ਆਹੋ।
ਤੁਸੀਂ ਕਰਦੇ ਪੂਰਾ ਧੱਕਾ ਮਾੜਾ ਜਿਹਾ।
ਧੱਕੇ ਦੇ ਪੈਸੇ ਲੈਣਾ ਮੈਂ, ਧੱਕਾ ਕਰਨ ਦੇ ਪੈਸੇ।
ਜਾ ਉਦਾਂ ਮਾੜਾ ਜਿਹਾ ਕਹੋ, ਤੂੰ ਕਹਿ ਛੱਡ ਦੋ ਅੱਜ। ਜਾ ਲਾਗੇ ਜਾ ਕੇ ਕਹਿ ਸੋਟੀ ਨਹੀਂ ਮਾਰਦੇ।
ਸਾਰਿਆਂ ਨੂੰ ਪੁੱਛ ਲੈ, ਛੱਡ ਦਈਏ?
ਛੱਡ ਦਈਏ?
ਨਹੀਂ।
ਉਹ ਤੂੰ ਕਹਿ ਯਾਰ ਭਰਾ, ਕਹਿ ਤੂੰ ਕਹਿ ਭਾਜੀ ਛੱਡ ਦੋ ਯਾਰ। ਕਹਿ ਕਹਿ।
ਆ ਤੇਰੇ ਵੱਲ ਵੋਟਾਂ ਦੇ ਲੈ।
ਚੱਲ।
ਇਹਦਾ 1000 ਰੁਪਇਆ ਕਿਰਾਇਆ, 2000 ਕਰ।
ਦੇ ਲਾ ਸਾਰਿਆਂ।
ਜਿੰਨੀਆਂ ਪੈ ਗਈਆਂ।
ਵੋਟਾਂ ਜ਼ਿਆਦੀਆਂ ਪੈ ਗਈਆਂ ਤੇਰੇ ਵਿੱਚ।
ਵੋਟ ਮੰਗਣ ਜਾਏ ਤਾਂ ਵੋਟ ਮੰਗਣ ਜਾਂਦੇ।
ਵੋਟ ਹੱਥ ਖੜੇ ਕਰ ਦੇ ਤੂੰ।
ਚੱਲ। ਵੋਟਾਂ ਪੈਣ।
ਦੋ, ਇੱਕ ਹੀ ਹੋਈ ਸੱਚ।
ਲਾਲੇ, ਤੂੰ ਕਹਿ ਦੀਂ ਮੇਰੇ ਨਾਲ।
ਆ ਵੀ, ਆ ਵੀ।
ਦੋ। ਦੋ ਵੋਟਾਂ।
ਲਾਲੇ ਨੂੰ ਪੁੱਛ, ਲਾਲੇ ਦੀ ਮੇਨ ਵੋਟ ਆ, ਲਾਲਾ MLA ਆ। ਹੱਥ ਮਿਲਾ ਕੇ, ਹੱਥ ਮਿਲਾ ਕੇ ਤੂੰ ਕਹਿ ਲਾਲੇ,
ਦੋ ਵੋਟਾਂ ਹੋਈਆਂ ਸਿਰਫ, ਇੱਕ ਸੱਚ।
ਚੱਲ ਆਵੇ ਲਾਲਾ ਓਏ।
ਤਿੰਨ ਹੋਈਆਂ।
ਸਰ ਜੀ, ਇਹਨੇ ਮੇਰੀ ਬਾਂਹ ਆਪ ਏਦਾਂ ਕੀਤੀ।
ਤੇਰੇ ਵੱਲ ਚਾਰ ਵੋਟਾਂ ਹੋ ਗਈਆਂ।
ਚੱਲ ਛੱਡੋ ਭਾਜੀ, ਲਵਾਓ।
ਚੱਲ।
ਆ ਵੀ ਪੰਜ।
ਤਾਂ ਵੀ ਨਹੀਂ ਹਾਰ ਗਿਆ ਤੂੰ।
ਛੇ, ਛੇ।
ਮੇਰੀ ਵੋਟ ਵੀ ਆ।
ਸੱਤ, ਸੱਤ।
ਉਹ ਲੈ, ਉਹ ਭਗਵੰਤ ਮਾਨ ਲੈ ਗਿਆ ਸਾਰੀਆਂ ਐਤਕੀ ਫੇਰ।
ਨਾ ਨਾ, ਮਿਹਨਤ ਲਾਉਣੀ ਪੈਣੀ ਆ।
ਚਲੋ ਭਾਜੀ, ਕਰਾਓ ਸ਼ੁਰੂ।
ਆਡੀਅੰਸ।
ਉਹ ਸਾਡੇ ਜਿਮ 'ਚ ਵੀ ਕੁਛ ਵੀਰ ਹੈਗੇ ਆ, ਕੁਛ ਇੱਥੇ ਬਾਹਰ
ਭਾਈ, ਤੇਰੀ ਵੀਡੀਓ ਦੇਖ ਕੇ ਆਏ ਆ ਲੋਹੀਆਂ ਤੋਂ।
ਦੱਸ ਭਾਜੀ ਇਹਨੂੰ ਕੀ, ਲੋਹੀਆਂ ਤੋਂ ਆਏ ਸਪੈਸ਼ਲ।
ਇਹਦੀ ਵੀਡੀਓ ਦੇਖ ਕੇ ਆਏ ਭਾਈ।
ਤੇ ਤੂੰ ਇੱਥੇ ਬਦਨੀਤਾ ਹੋਇਆ ਪਿਆ ਵਾ। ਚੱਲ ਝੋਟਾ ਤੂੰ। ਕੱਲ੍ਹ ਨੂੰ ਲਿਆਉਂਗਾ ਜੂਸ ਫੇਰ ਤੇਰੇ ਲਈ। ਭਾਜੀ ਲਿਆ ਮਾੜਾ ਵਿੱਚ ਆਪਾਂ ਨੂੰ।
ਲਓ ਭਾਜੀ, ਲਓ।
ਮੈਂ ਸਹਿਜ ਨਾਲ ਲਾਉਣੀ।
ਓਕੇ ਕੋਈ।
ਚੱਲ ਜਾਣ। ਸਹਿਜ ਜਿੰਦਾ ਆ, ਸਹਿਜ ਲਵਾਉਣ ਡਿਆ ਮੈਨੂੰ ਸੈੱਟ।
ਓਕੇ ਭਾਈ।
ਮੈਂ ਬਦਨੀਤਾ ਵਾਂ। ਮੈਂ ਬਦਨੀਤਾ ਹੋਇਆ ਪਿਆ ਭਾਜੀ। ਸਹਿਜ ਲਵਾਉਣ ਡਿਆ।
ਖਿੱਚ ਕੇ, ਖਿੱਚ ਕੇ।
ਸਹਿਜ, ਸਹਿਜ, come on, come on baby.
ਚੱਲ, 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 ਚੱਲ।
ਟਾਇਰ ਚੱਕਿਆ ਗਿਆ ਟਰਾਲੇ ਦਾ, ਉਹ ਟਾਇਰ ਕਰੀ।
ਚੱਲ, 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 ਚੱਲ।
ਚੱਲ, ਚੱਲ, 18 ਟੈਰੀ, 18 ਟੈਰੀ।
ਮੈਂ ਰਹਿ ਗਿਆ, ਰਹਿ ਗਿਆ ਥੋੜ੍ਹਾ ਹੀ।
ਭਾਜੀ, ਬਾਹਲੀ ਮਿਹਨਤ ਲਵਾਉਂਦਾ ਸਹਿਜ।
ਸਾਡੇ ਮਿੰਨੀ ਕੋਚ ਸਾਹਿਬ ਇਹ।
ਅਸੀਂ ਹੁਣ ਯਾਰੀ ਪਾਉਣੀ। ਥਾਪੀ ਮਾਰਨੀ ਆ ਪਿੰਡ ਤੇ ਜਾ ਕੇ।
ਹੈਂ?
ਦਾ ਮੁੰਡਾ ਵੇਖ ਲਓ, ਤੋਰਤਾ ਹੀ ਆਪਾਂ।
ਕਹਿੰਦੇ ਚੋਬਰ, ਕਹਿੰਦੇ ਜਾਂਦਾ, ਕਹਿੰਦੇ ਘੋੜੇ ਦੀ ਚਾਲ ਵਾਂਗੂ।
ਮੁੰਡੇ ਬਾਬਾ ਜੀ ਮਿਹਨਤੀ ਹੋ ਗਏ ਆ।
ਬਹੁਤ ਵਧੀਆ, ਚਲੋ ਮਹਾਰਾਜ ਕਿਰਪਾ ਕਰੇ। ਸੋਹਣ ਲਾਲ ਸਾਡੇ ਪਿਆਰੇ ਮਿੱਤਰ ਸਾਡੇ ਨਾਲ ਪੜ੍ਹਦੇ ਰਹੇ ਆ।
ਹਾਂਜੀ।
ਵਾਹਿਗੁਰੂ ਕਿਰਪਾ ਕਰਨ, ਮੁੰਡੇ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਾਰਿਆਂ ਨੂੰ ਬੇਨਤੀ ਹੈ ਕਿ ਭਾਈ, ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਭਾਈ ਕਿ ਗਰਾਊਂਡੇ ਪਹੁੰਚੋ ਨਲ ਵਿਖੇ, ਜੋ ਸਾਡੇ ਕੋਚ ਬਹੁਤ ਵਧੀਆ ਟ੍ਰੇਨਿੰਗ ਬੱਚਿਆਂ ਨੂੰ ਦੇ ਰਹੇ ਨੇ।
ਬਿੱਟੂ।
ਬਿੱਟੂ ਭਾਜੀ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਪਹੁੰਚੋ ਗਰਾਊਂਡ ਵਿੱਚ, ਆਪਣੀ ਸਿਹਤ ਬਣਾਓ। ਭਾਈ ਕੁਲਦੀਪ ਸਿੰਘ ਕੀਪਾ ਵੀ ਪਹੁੰਚੇ ਨੇ, ਜੋ ਕਿ ਹਾਂ, ਕਹਿੰਦੇ ਪੁਰਾਣੇ ਖਿਡਾਰੀ ਨੇ, ਮੱਲਾਂ ਮਾਰੀਆਂ ਇਹਨਾਂ ਨੇ।
ਨਿਆਣੇ ਦਾ ਉਤਸ਼ਾਹ ਦੇਖਣ ਲਈ। ਹਾਂ।
ਹੁਣ ਇਹਨਾਂ ਨੂੰ ਸਕਾਰਪੀਓ ਗੱਡੀ ਨਾਲ ਸਨਮਾਨ ਕਰਾਂਗੇ ਆਉਂਦੇ ਸਾਲ।
ਮੁੱਕਰ ਨਾ ਜਾਈਂ ਭਰਾਵਾ। ਕਿਉਂ ਭਾਜੀ? ਹਾਂ।
ਨਹੀਂ ਤਾਂ ਤੇਰੇ ਵਾਲੀ ਬਰੀਜ਼ਾ ਚੱਕ ਲੈਣੀ।
ਹਾਏ।
ਕੋਈ ਨਾ ਲੈ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ ਇੰਨਾ ਕੁ ਟਾਈਮ ਦੇਣ ਲਈ।
ਨਹੀਂ ਤੇ ਬਾਬਾ ਜੀ, ਵੀ ਆਪਣੇ NRI ਗਰੁੱਪ 'ਚ ਪਾਉਣਾ ਵਾ ਵੀ ਸ਼ਰਦਾਈ ਦੀ ਸੇਵਾ ਜਿਹੜਾ ਕਰ ਸਕਦਾ ਬੱਚਿਆਂ ਵਾਸਤੇ।
ਆਉਂਦੇ ਰਹਿਣ, ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਵੱਧ ਤੋਂ ਵੱਧ ਚੜ੍ਹ ਕੇ। ਇਹ ਬਿਲਕੁਲ ਉਹ ਵੀ ਜ਼ਰੂਰੀ ਹੈ ਨਾ ਸ਼ਰਦਾਈ ਦੀ ਸੇਵਾ।
ਸ਼ਰਦਾਈ ਹੁਣ ਠੰਡ ਗਰਮੀ ਆ।
ਗਰਮੀ ਆ ਬਿਲਕੁਲ, ਪਰ ਬੱਚਿਆਂ ਨੂੰ ਖੁਰਾਕ ਵੀ ਚਾਹੀਦੀ ਹੈ ਨਾ। ਤੇ ਛੋਟੇ ਛੋਟੇ ਬੱਚੇ ਵੀ ਇੱਕਦਾਂ ਆਉਂਦੇ, ਉਤਸ਼ਾਹ ਵਾ ਬਹੁਤ ਬੱਚਿਆਂ ਨੂੰ ਬਣਦਾ ਕਿ ਅਸੀਂ ਵੀ ਬਣੀਏ। ਆ ਵੀ ਇੱਧਰ ਲੋਧੜ ਵੀ ਪਹੁੰਚਿਆ ਹੋਇਆ ਏ।
ਹਾਂ, ਲੋਧੜ।
ਵਾਹਿਗੁਰੂ ਜੀ ਕਾ ਖਾਲਸਾ ਕਰ ਬਾਬੇ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਠਾਕ ਭਾਜੀ?
ਠੀਕ ਹੈ ਜੀ ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ, ਕਹਿ ਗਿਆ ਉੱਥੇ।
ਕੋਚ ਸਾਹਿਬ ਜੀ, ਬੱਸ ਕਰੋ, ਬੱਸ ਬੱਸ ਹੋ ਗਈ ਆ।
ਲਾਗੇ ਜਾ ਕੇ ਕਿਹਾ ਕਰ।
ਉਹ ਨਹੀਂ ਨਹੀਂ, ਬੱਸ ਹੋ ਗਈ, ਬੱਸ ਯਾਰ।
ਤੇ ਪੰਜ ਬਸ ਬਸ ਤਾਂ ਹੁਣ ਕਰਾਉਣੀ ਆ ਤੇਰੀ, ਆ ਜਾ।
ਪੈਰੀ ਪੈ ਜਾ, ਪੈਰੀ ਡਿੱਪ, ਪੈਰੀ ਡਿੱਪ।
ਨਹੀਂ ਨਹੀਂ, ਕੋਈ ਗੱਲ ਨਹੀਂ, ਤਗੜਾ ਹੋ।
ਕੋਚ ਸਾਹਿਬ ਜੀ, ਬੱਸ ਕਰੋ।
ਬਸ ਹੀ ਕਰਨੀ ਆ, ਆਪਾਂ ਪੰਜ ਸੈੱਟ ਹੋਰ ਲਾ ਕੇ।
ਉਹ ਨਹੀਂ ਨਹੀਂ, ਕੋਚ ਸਾਹਿਬ ਜੀ, ਬੱਸ ਬੱਸ ਹੋ ਗਈ।
ਨਹੀਂ ਨਹੀਂ, ਕੋਈ ਨਹੀਂ, ਤੂੰ ਕੀ ਕਰਨਾ ਜਾ ਕੇ?
ਆ ਕੀ ਓਏ?
ਆ ਦੇ ਕੇ।
ਚੱਲ ਵਾਲੇ ਦੇ ਮਗਰ।
ਡੱਡੂ ਛਾਲਾਂ ਮਾਰਦਾ।
ਚਲੋ ਚਲੋ, ਰਹਿ ਗਏ ਕੋਈ ਨਹੀਂ, ਪੰਜ ਸੈੱਟ।
ਹੁਣ ਕੀ ਬਣੂ ਸਹਿਜ? ਕੀ ਬਣੂ ਹੁਣ?
ਲੈ ਜਾ ਮੈਨੂੰ ਕਿਤੇ, ਨਹੀਂ ਤੇ ਮੈਂ ਇੱਥੇ ਬੇਹੋਸ਼ ਬੇਹੋਸ਼ ਹੋ ਜਾਣਾ।
ਬੋਝ ਨਹੀਂ ਹੁੰਦਾ ਤੂੰ।
ਕੋਚ ਨੂੰ ਕਹਿ ਤਾ ਕਿ ਮੈਂ ਬੇਹੋਸ਼ ਹੋ ਜਾਣਾ। ਚੋਟਿਆ ਚੱਲ।
ਹਾਂ।
ਕਹਿੰਦਾ
ਤੱਕ ਹੀ ਜਾਣਾ ਵਾ।
ਹਾਂ, ਇੱਥੋਂ ਤੱਕ ਹੀ, ਨੇੜੇ ਨੇੜੇ ਤੱਕ।
ਲਾ ਲਈ।
ਚੱਲ ਬਹਿ ਕੇ ਦਿਖਾ ਇੱਕ ਵਾਰੀ।
ਕਹਿੰਦਾ ਮੈਨੂੰ, ਚੱਲ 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 ਆ ਯਾਰ, ਜਿੱਦਾਂ ਤੂੰ ਲਾਉਣਾ ਭਾਜੀ ਲਾ।
ਤੁਸੀਂ ਆਓ, ਜਾਓ ਪਹਿਲਾਂ।
ਕਹਿੰਦਾ ਭਾਈ ਚੱਲ ਚੱਲ।
ਹਾਂ, ਸਿਰ ਤੇ ਹੱਥ।
ਚੱਲ ਚੱਲ ਚੱਲ, ਆ ਗਿਆ ਮੈਂ, ਚੱਲ।
ਕਿੰਨੇ ਲਾਉਣੇ ਭਾਈ? ਦੋ ਹੀ ਲਾਉਣੇ ਹਨਾ?
ਦੋ ਦੋ। ਚਲੋ ਵਿੱਚ ਦੀ, ਵਿੱਚ ਦੀ, ਵਿੱਚ।
ਆ ਫੜੀ ਮੜੇ, ਮੈਂ ਜਾਣਾ।
ਨਹੀਂ ਜਾਣ ਬਣਾ ਯਾਰ, ਵੀਡੀਓ ਬਣਾ ਮੇਰੀ ਦਾ।
ਚਲੋ ਲਓ।
ਥੱਲੇ ਬਹਿ ਜਾ।
ਅਗਲੇ ਤੇ।
ਉਧਰੋਂ ਬਣਾ ਧੁੱਪਿਓਂ।
ਹਾਂ, ਕਿੱਦਾਂ ਰਿਹਾ ਹੈ?
ਬਹੁਤ ਮੌਤ ਆ।
ਕੋਈ ਨਹੀਂ, ਕੋਈ ਨਹੀਂ ਸਾਹਿਲ, ਕੋਸ਼ਿਸ਼ ਕਰ, ਕੋਸ਼ਿਸ਼ ਕਰਨੇ ਵਾਲੋਂ ਕੀ ਹਾਰ ਨਹੀਂ।
ਚਾਚਾ, ਬਣਾ ਦੇ ਵੀਡੀਓ ਸਾਡੀ। ਆਹ ਵੇਖੀਂ ਬੰਦਾ ਕਿੱਦਾਂ ਲਾਉਂਦਾ, ਸਹੀ ਲਾਉਂਦਾ।
ਇਹ ਤਾਂ ਮੁੜਦਾ ਹੀ ਨਹੀਂਗਾ।
ਕਿਉਂਕਿ ਮੁੜਾਂਗੇ ਕਿਸੇ ਦਿਨ ਨੂੰ।
ਚੱਲ ਚੱਲ ਸਹਿਜ, ਚੱਲ ਚੱਲ ਚੱਲ।
ਸਹਿਜ ਮੇਰਾ।
ਸਹਿਜ ਤਾਂ ਗੋਡੇ ਨਹੀਂ ਮੋੜਦਾ। ਸਹਿਜ, ਗੋਡੇ ਮੋੜ।
ਥੱਲੇ ਬੈਠ।
ਬਹਿ ਥੱਲੇ।
ਥੱਲੇ ਬੈਠ, ਧੌਣ ਤਾਂ ਨੂੰ ਤੱਕ।
ਭਾਜੀ, ਢਿੱਡ ਆ ਜਾਂਦਾ ਵਿੱਚ।
ਚੱਲ ਚੱਲ।
ਤਾਂ ਨੂੰ ਧੌਣ ਰੱਖ।
ਕਹਿੰਦਾ ਖਿੱਚ ਦੇ, ਮੇਰੀ ਵਿਵਾਹ ਹੋਈ ਜਾਂਦੀ। ਹਾਏ ਓਏ ਰੱਬਾ, ਸਹਿਜ ਬਾਹਲੀ ਤਸੱਲੀ ਵਾਲਾ ਹੱਥ ਬਾਬੇ।
ਕਿੱਦਾਂ ਹੋਈ ਤਸੱਲੀ ਸਹਿਜ? ਹੈਂ? ਹੁਣ ਕਿੰਨੇ ਲਾਉਣੇ ਆ ਆਪਣੇ? ਚਾਰ? ਇੱਧਰ ਦੇਖੀਂ।
ਉਧਰ ਦੱਸ।
ਉਹ ਕਿੰਨੇ ਲਾਉਣੇ, ਚਾਰ ਹੋਰ?
ਬਸ ਮੈਂ।
ਬਸ ਮੈਂ।
ਬਸ?
ਕਹਿ ਕੇ ਆ ਫੇਰ ਕੋਚ ਸਾਹਿਬ ਨੂੰ।
ਕੋਚ ਸਾਹਿਬ ਕੋਲ ਕਰ ਮੈਂ ਤੁਹਾਨੂੰ।
ਰਹਿ ਗਿਆ ਤੇ ਇੱਕ ਸੈੱਟ ਰਹਿ ਗਿਆ, ਇਸ ਤੋਂ ਬਾਅਦ ਚ।
ਐ ਨਹੀਂ ਹੁੰਦਾ, ਕਹਿ ਦੇ।
ਹੈਂ?
ਭਰਾ ਬਣਿਆ।
ਬਸ ਜਾ ਕਹਿ ਕੇ ਤੇ ਕਿ ਭਾਜੀ ਬਸ ਮੈਂ ਠੀਕ ਨਹੀਂ। ਤੇ ਕਿ ਬਸ ਭਾਜੀ ਹੁਣ ਨਹੀਂ ਲਾਉਣਾ।
ਭਾਜੀ। ਉਹ ਬਸ ਕਰਾਂ।
ਨਹੀਂ ਜੀ, ਉੱਥੇ ਹੋ ਜਾ।
ਓ ਯਾਰ।
ਕਿਉਂ?
ਲੱਤਾਂ ਨੇ ਕੰਮ ਛੱਡ।
ਜਾ ਲੱਤਾਂ ਨਾਲ ਬਹਿ ਜਾ, 10 ਮਿੰਟ ਜਾ ਬਹਿ ਜਾ ਥੱਲੇ।
ਜਾ ਬਹਿ ਜਾ ਥੱਲੇ।
10 ਮਿੰਟ।
ਨਹੀਂ, ਪੈਰਾਂ ਭਾਰ ਬਹਿ ਜਾ।
ਜਿੰਨੇ ਚਿਰ ਸੈੱਟ ਲੱਗਦੇ ਓਨਾ ਪੈਰ ਪੈਰ।
ਆਹ ਜਿਹੜਾ।
ਹਾਂ, ਨਹੀਂ, ਇੱਕ ਹੋਰ ਲੱਗਣਾ।
ਜੇ ਤੂੰ ਨਾ ਓਏ ਲੱਤਾਂ ਥਾਣੀ ਕੰਨ ਫੜ ਲਏ, ਉਹ ਗੱਲ ਸੁਣ, ਜੇ ਲੱਤਾਂ ਥਾਣੀ ਕੰਨ ਫੜ ਲਏ, ਕੱਲ੍ਹ ਨੂੰ ਤੇਰੀ ਮਿਹਨਤ
ਛੁੱਟੀ।
ਉਹ ਨਹੀਂ ਫੜ ਹੋਣਾ।
ਚੱਲ ਫਿਰ ਬਹਿ ਜਾ ਉੱਧਰ।
ਚੱਲ ਬਹਿ ਜਾ ਇੱਥੇ।
ਪੈਰਾਂ ਭਾਰ ਬਹਿ ਜਾ।
ਫੜ ਕੇ ਦੇਖ, ਇੱਕ ਵਾਰੀ ਫੜ ਜਾਣੇ।
ਬਹਿਣਾ ਨੀਗਾ, ਗਰਾਊਂਡ ਦਾ ਗੇੜਾ ਹੌਲੀ ਹੌਲੀ ਕੱਢਣਾ ਇੱਕ। ਕਿਆ ਭੱਜ। ਚੱਲ ਠੀਕ ਆ ਕੋਚ ਸਾਹਿਬ।
ਹਾਂ।
ਚੱਲ ਜਾ।
ਚੱਲ ਮੈਂ ਭੱਜਦਾ ਤੇਰੇ ਨਾਲ।
ਜੰਪ ਘੱਟ ਲਾ ਓਏ ਬਿੱਲਿਆ, ਗੋਡੇ ਜੋੜ ਕੇ ਰੱਖ ਥੋੜੇ।
ਜਦੋਂ ਦੀਵਾਰ ਤੇ ਲਾਈ ਓਏ।
ਸਿਰ ਤੇ ਰੱਖ ਹੱਥ।
ਭਾਜੀ ਆ ਦੀਵਾਰ ਤੋਂ ਵਾਲੇ ਨੂੰ ਸੱਦ ਵਿੱਚ। ਆ ਜਾ। ਆ ਜਾ ਭਾਜੀ, ਇਹਨੂੰ ਮਾਰੀਂ ਆਵਾਜ਼। ਆ ਜਾ। ਬਾਹਲਾ ਬੰਦੇ ਮਿਹਨਤ ਲਾਉਂਦੇ, ਉਹਨਾਂ ਗਲਤ ਕਹਿੰਦਾ ਵਾ।
ਗਲਤ ਨਹੀਂ ਮੈਂ ਕਿਹਾ। ਭਾਜੀ, ਇਹ ਚੰਗੇ ਕੰਮ ਤੇ ਲਾਏ ਸਾਲੇ ਵੀਡੀਓ ਤੇ ਯਾਰ।
ਮੈਂ ਥੋੜੀ ਲਾਇਆ।
ਬਾਹਰ ਬੈਠੇ ਇੱਥੇ ਕਹੀ ਜਾਂਦੇ ਸਹੀ ਨਹੀਂ ਲਾਉਂਦਾ, ਗਲਤੀਆਂ ਕੱਢੀ ਜਾਂਦੇ।
ਵਿੱਚ ਆ ਕੇ ਸਹੀ ਲਾਓ।
ਮੈਂ ਬਸ। ਮੈਂ ਬਸ, ਮੈਂ ਨਹੀਂ ਲਾਉਣੀ।
ਉਲਟੀਆਂ ਆਉਂਦੀਆਂ ਇਹਨੂੰ ਖੂਨ ਦੀਆਂ।
ਬਿਨਾਂ ਵਜ੍ਹਾ ਤੋਂ ਐਵੇਂ ਮਾਰੀ ਜਾਣੀ ਆ।
ਓਏ ਬੁਗਲੇ, ਉਰੇ ਇਹਨੂੰ ਭੇਜ ਮੇਰੇ ਵੱਲ, ਮੇਰੇ ਵੱਲ ਭੇਜ। ਉਰੇ ਆ ਬੁਗਲੇ।
ਕਹਿ ਤੂੰ ਕਿ ਚੰਗਾ ਭਾਜੀ।
ਚੰਗਾ ਭਾਜੀ।
ਓਕੇ ਜੀ।
ਹਾਂਜੀ।
ਕੀ ਕਹਿਣਾ ਐਂਡ ਤੇ ਹੁਣ?
ਲਾਈਕ ਕਰੋ।
ਹਾਂ।
ਫੋਲੋ ਕਰੋ।
ਤੇ ਮੈਨੂੰ ਵੇਖ ਕੇ ਹੋਰ ਵੱਧ ਤੋਂ ਵੱਧ ਆਓ।
ਮੈਨੂੰ ਦੇਖ ਕੇ ਹੋਰ ਵੱਧ ਤੋਂ ਵੱਧ ਆਵੋ।
ਜੇ ਚੰਗਾ ਲੱਗਦਾ ਕੈਂਪ।
ਜੇ ਚੰਗਾ ਲੱਗਦਾ ਕੈਂਪ।
ਤੇ ਸਾਰੇ ਕਮੈਂਟ ਕਰਕੇ ਦੱਸੋ।
ਸਾਰੇ ਕਮੈਂਟ ਕਰਕੇ ਦੱਸੋ ਕਿ ਕੈਂਪ ਫ੍ਰੀ ਆ।
ਕੌਣ ਲਵਾਉਂਦਾ ਕੈਂਪ?
ਬਿੱਟੂ ਭਾਜੀ।
ਕਿੱਥੋਂ?
ਨਮਾਜ਼ੀਪੁਰ।
ਮਲਸੀਆਂ ਤੋਂ?
ਮਲਸੀਆਂ ਤੋਂ।
ਮਲਸੀਆਂ ਨਮਾਜ਼ੀਪੁਰ।
ਨਮਾਜ਼ੀਪੁਰ।
ਮਲਸੀਆਂ ਨਮਾਜ਼ੀਪੁਰ।
ਫਤਿਹ ਬੁਲਾ ਦੇ ਹੁਣ ਇੱਕ ਵਾਰੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਚੰਗਾ ਜੀ, ਤੇ ਹੋ ਗਈਆਂ ਤਸੱਲੀਆਂ।
ਚੰਗਾ ਜੀ।
ਹੋ ਗਈ।